ਸਿੱਖੀ ਭਾਵਨਾ ਦੀ ਹੈ, ਸਿੱਖੀ ਸਿਦਕ ਦੀ ਹੈ, ਤੇ ਮਹਾਰਾਜ ਕਹਿੰਦੇ ਕਮਾ ਕੇ ਕੋਈ ਵੇਖ ਲਓ। ਤੇ ਅੱਜ ਸਾਡੇ ਕੋਲ ਭਾਈ ਨਾ ਭਾਵਨਾ ਰਹੀ, ਭਾਵਨਾ ਦੀ ਜਗ੍ਹਾ ਸਾਡੇ ਕੋਲ ਆ ਗਿਆ ਕਿੰਤੂ ਪਰੰਤੂ। ਅਸੀਂ ਹਰ ਗੱਲ ਦੇ ਵਿੱਚ ਕਹਿੰਦੇ ਆ ਇਹ ਕਿਉਂ ਹੈ, ਇਹ ਕਿਉਂ ਹੈ। ਸਾਡੇ ਇਤਿਹਾਸ ਤੇ ਕਿੰਤੂ, ਸਾਡੇ ਸਿਧਾਂਤ ਤੇ ਕਿੰਤੂ, ਬਾਣੀ ਤੇ ਕਿੰਤੂ, ਬਾਣੇ ਤੇ ਕਿੰਤੂ। ਭਾਵਨਾ ਦੀ ਜਗ੍ਹਾ ਲੈ ਲਈ ਸਾਧ ਸੰਗਤ ਕਿੰਤੂ ਨੇ। ਤੇ ਸਿਦਕ ਦੀ ਜਗ੍ਹਾ ਤੁਸੀਂ ਸੱਚ ਪੁੱਛੋ, ਸਿਦਕ ਦੀ ਜਗ੍ਹਾ ਅੱਜ ਸਿੱਖ ਇੰਨਾ ਸੁਖੀਆ ਹੋ ਗਿਆ ਕਿ ਸਿੱਖ ਗੁਰੂ ਦੀ ਮਰਜ਼ਾਦਾ ਨੂੰ ਵੀ ਤਾਰ-ਤਾਰ ਕਰਨ ਤੋਂ ਗੁਰੇਜ ਨਹੀਂ ਕਰਦਾ। ਉਹ ਕਹਿੰਦਾ ਮਰਜ਼ਾਦਾ ਜਿੱਧਰ ਜਾਂਦੀ ਆ ਜਾਵੇ, ਪਰ ਮੈਨੂੰ ਸੁੱਖ ਮਿਲਦਾ ਰਹੇ। ਦੇਖੋ ਅੱਜ ਗੋਡਿਆਂ ਦੀ ਪ੍ਰੋਬਲਮ ਹੈ, ਕੋਈ ਦੋ ਰਾਵਾਂ ਨਹੀਂ। ਇਸ ਲਈ ਬੈਠਣਾ ਵੀ ਔਖਾ ਹੋ ਜਾਂਦਾ ਉਹਨਾਂ ਨੂੰ ਜਿਨ੍ਹਾਂ ਦੇ ਗੋਡੇ ਦੁਖਦੇ ਹੋਣ। ਪਰ ਇਹਦੀ ਇੱਕ ਮਰਜ਼ਾਦਾ ਬਣ ਸਕਦੀ ਹੈ, ਬੈਠਣ ਦਾ ਕੋਈ ਤਰੀਕਾ ਲੱਭਿਆ ਜਾ ਸਕਦਾ। ਪਰ ਅੱਜ ਅਸੀਂ ਜਿਵੇਂ ਚਰਚ ਦੇ ਵਿੱਚ ਜਾ ਕੇ ਈਸਾਈ ਬਹਿੰਦੇ ਹਾਂ, ਅੱਜ ਅਸੀਂ ਟੌਰ ਨਾਲ ਕੁਰਸੀਆਂ ਡਾਹ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਾਹਮਣੇ ਬੈਠਣ ਲੱਗ ਗਏ। ਉਦੋਂ ਵੀ ਅੱਗੇ ਚੱਲ ਜਾਓ, ਜਿਨ੍ਹਾਂ ਮਾਈਆਂ ਦੇ ਗੋਡੇ ਦੁਖਦੇ ਹੁਣ ਭਾਈ, ਉਹਨਾਂ ਦਾ ਬੈਠਣਾ ਤਾਂ ਚਲੋ ਗੁਰੂ ਸਾਹਿਬ ਦੇ ਸਾਹਮਣੇ ਤਾਂ ਜਾਇਜ਼ ਨਹੀਂ ਹੈ, ਕਿਉਂਕਿ ਦਰਬਾਰ ਸਾਹਿਬ ਤੋਂ ਬਾਹਰ ਇਹ ਸਟੂਲ ਡਾਹੇ ਜਾ ਸਕਦੇ ਨੇ, ਡਾਹੁਣੇ ਚਾਹੀਦੇ ਨੇ। ਤੇ ਪਰ ਬਹੁਤ ਸਾਰਿਆਂ ਥਾਂ ਅਸੀਂ ਇਹ ਵੀ ਦੇਖਦੇ ਹਾਂ ਕਿ ਚੰਗੀਆਂ ਭਲੀਆਂ ਨੌਜਵਾਨ ਬੀਬੀਆਂ ਸਿਰਫ ਇਸ ਲਈ ਉਹ ਬੈਠੀਆਂ ਨੇ ਕਿ ਸੂਟ 'ਚ ਵਲ ਨਾ ਪੈ ਜਾਣ ਥੱਲੇ ਬੈਠੇ ਤੇ। ਮੈਂ ਅੱਜ ਇੱਕ ਪ੍ਰਤੱਖ ਇੱਕ ਵਿਆਹ 'ਚ ਦੇਖਿਆ, ਕਿਉਂਕਿ ਮੈਂ ਪੈਲਸਾਂ ਪੁਲਸ 'ਚ ਤਾਂ ਜਾਂਦਾ ਨਹੀਂ, ਗੁਰੇਜ ਕਰੀਦਾ। ਆਨੰਦਾਂ ਕਾਰਜਾਂ ਤੇ ਗਿਆ, ਉਹ ਬਾਹਰਲੇ ਸੀ, ਚੰਗੇ ਭਲੇ ਨੌਜਵਾਨ, ਮੈਂ ਕਹਿੰਦਾ ਕੱਖ ਨਹੀਂ ਤੁਰੇ ਜਾਂਦੇ, ਚੰਗੇ ਭਲੇ ਸੀ। ਜਦ ਮੈਂ ਪਿੱਛੇ ਨੂੰ ਨਿਗਾਹ ਮਾਰੀ, ਸਾਹਮਣੇ ਕੁਰਸੀਆਂ ਡਾਹੀਆਂ, ਉਹਦੇ ਤੇ ਬੈਠੇ ਨੇ। ਇਸ ਕਰਕੇ ਜੇ ਗੁਰੂ ਦੀ ਖੁਸ਼ੀ ਲੈਣੀ ਹੈ ਤਾਂ ਉਹਦੇ ਦੋਏ ਤਰੀਕੇ ਨੇ ਕਿ ਅੰਦਰ ਸਿਦਕ ਤੇ ਅੰਦਰ ਭਾਵਨਾ, ਤਾਂ ਭਾਈ ਗੁਰੂ ਦੀ ਸਿੱਖੀ ਕਮਾਈ ਜਾਣੀ ਹੈ। ਤਾਂ ਅਸੀਂ ਕਿੰਤੂ ਵੀ ਛੱਡਣਾ ਪਊ ਤੇ ਸਾਨੂੰ ਆਪਣੀ ਜ਼ਿੰਦਗੀ ਦੇ ਥੋੜ੍ਹੇ ਜਿਹੇ ਸੁੱਖ ਵੀ ਛੱਡਣੇ ਪੈਣਗੇ। ਗੁਰੂ ਤਾਂ ਕਹਿੰਦੇ ਨਹੀਂ ਕਿ ਤੁਸੀਂ ਸਾਰਾ ਕੁਝ ਛੱਡੋ, ਪਰ ਅਸੀਂ ਉਹ ਕੰਮ ਨਾ ਕਰੀਏ ਜਿਹੜੇ ਗੁਰੂ ਸਾਹਿਬ ਜੀ ਦੀ ਮਰਜ਼ਾਦਾ ਦੇ ਮੁਤਾਬਕ ਨਾ ਹੋਣ। ਔਰ ਦੂਸਰੀ ਗੱਲ, ਤੁਹਾਡੇ ਤੇ ਇਹ ਲਾਗੂ ਨਹੀਂ ਹੁੰਦੀ, ਕਿਉਂਕਿ ਤੁਹਾਨੂੰ ਇਹ ਦੱਸਣ ਵਾਲੇ ਆਪ ਕਰੜੇ ਹੋ ਕੇ ਸਿੱਖੀ ਕਮਾਉਣ ਵਾਲੀ ਆਤਮਾ ਹੈ। ਪਰ ਮੈਂ ਬੇਨਤੀ ਤੁਹਾਨੂੰ ਇਸ ਲਈ ਕਰਦਾ ਕਿ ਆਲੇ ਦੁਆਲੇ ਜਿਹੜੇ ਕੋਈ ਅਗਿਆਨੀ ਨੇ ਉਹਨਾਂ ਨੂੰ ਜ਼ਰੂਰ ਸਮੇਂ-ਸਮੇਂ ਤੇ ਇਹ ਗਿਆਨ ਕਰਾਇਆ ਕਰੋ ਕਿ ਭਾਈ ਟਲੋ, ਇਹ ਗੁਰੂ ਦੀ ਮਰਜ਼ਾਦਾ ਅੱਜ ਵਿਆਹਾਂ ਭੋਗਾਂ ਤੇ ਅਸੀਂ ਤਾਰ-ਤਾਰ ਕਰ ਰਹੇ ਹਾਂ।